ਤੇ ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ ਅਨੰਦ ਸਾਹਿਬ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 917 ਤੇ ਸੁਭਾਏਮਾਨ ਹੈ। ਆਓ ਅੱਜ ਆਪਾਂ 33ਵੀਂ ਪੌੜੀ ਦੇ ਅਰਥ ਕਰਨ ਦੇ ਯਤਨ ਕਰਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ 33 ਨੰਬਰ ਪੌੜੀ ਦੇ ਵਿੱਚ ਸਾਨੂੰ ਕੀ ਸਮਝਾਉਣਾ ਕਰਦੇ ਨੇ, ਕੀ ਉਪਦੇਸ਼ ਦੇਣਾ ਕਰਦੇ ਨੇ। ਇੱਕ ਇੱਕ ਪੰਕਤੀ ਪੜ੍ਹ ਕੇ ਆਓ ਇਸ ਦੇ ਅਰਥ ਕਰਨ ਦੇ ਯਤਨ ਕਰੀਏ। ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਣਾ ਕਰਦੇ ਨੇ, ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰਖੀ, ਤਾਂ ਤੂੰ ਜਗ ਮਹਿ ਆਇਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿੱਡੀ ਕਮਾਲ ਦੀ ਗੱਲ ਆਖੀ ਹੈ। ਇਸ ਇਨਸਾਨ ਨੂੰ, ਇਸ ਮਨੁੱਖ ਨੂੰ ਸਮਝਾਉਣਾ ਕੀਤਾ। ਇਹ ਉਪਦੇਸ਼ ਇਕੱਲੇ ਗੁਰਸਿੱਖਾਂ ਲਈ ਨਹੀਂ ਹੈ। ਇਹ ਸਤਿਗੁਰਾਂ ਨੇ ਜਿਹੜਾ ਉਪਦੇਸ਼ ਦਿੱਤਾ, ਇਹ ਪੂਰੀ ਕਾਇਨਾਤ ਲਈ, ਪੂਰੀ ਮਨੁੱਖਤਾ ਲਈ ਹੈ। ਤੇ ਗੁਰੂ ਪਿਆਰਿਓ, ਜਿਹੜਾ ਇਸ ਉਪਦੇਸ਼ ਨੂੰ ਜੀਵਨ ਦਾ ਗਹਿਣਾ ਬਣਾ ਲਏਗਾ ਨਾ, ਉਹ ਇਸ ਸੰਸਾਰ ਤੋਂ ਤਰ ਜਾਏਗਾ। ਸਤਿਗੁਰ ਸੱਚੇ ਪਾਤਸ਼ਾਹ ਨੇ ਜੀਵਨ ਦਾ ਅਸਲੀ ਤੱਤ, ਅਸਲੀ ਮਨੋਰਥ ਦੱਸਿਆ। ਗੁਰੂ ਪਿਆਰਿਓ, ਇਹ ਬ੍ਰਹਿਮੰਡ ਦੇ ਵਿੱਚ, ਇਸ ਸੰਸਾਰ ਦੇ ਵਿੱਚ ਆਪਾਂ ਵੇਖ ਰਹੇ ਹਾਂ, ਜਿੱਥੇ ਪਰਬਤ ਨੇ, ਪਹਾੜ ਨੇ, ਦਰਿਆ ਨੇ, ਨਦੀਆਂ ਨੇ, ਦਰਖਤ ਨੇ, ਜੀਵ ਨੇ, ਜੰਤੂ ਨੇ, ਬਾਕੀ ਇਨਸਾਨ ਨੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਰਹਿਮਤ ਹੋਈ ਹੈ, ਕਿਰਪਾ ਹੋਈ ਹੈ। ਇਸ ਬ੍ਰਹਿਮੰਡ ਦੇ ਵਿੱਚ ਸਾਨੂੰ ਵੀ ਭੇਜਿਆ ਰੱਬ ਨੇ। ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਇੰਨੀ ਵੱਡੀ ਦੁਨੀਆ ਦੇ ਵਿੱਚ, ਐਡੇ ਵੱਡੇ ਬ੍ਰਹਿਮੰਡ ਦੇ ਵਿੱਚ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਤੁਸੀਂ ਸਾਨੂੰ ਭੇਜਿਆ, ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਮਿਹਰਬਾਨੀ ਹੈ ਤੇਰੀ, ਤੇਰਾ ਸ਼ੁਕਰਾਨਾ ਹੈ ਪਾਤਸ਼ਾਹ ਕਿ ਤੂੰ ਇਹ ਸੰਸਾਰ ਵਿਖਾਇਆ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਇਹੋ ਗੱਲ ਸਾਨੂੰ ਇਸ ਪੌੜੀ ਰਾਹੀਂ ਸਮਝਾਉਣਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਸੰਸਾਰ ਤੇ ਭੇਜ ਦਿੱਤਾ, ਤੇ ਜਦੋਂ ਭੇਜਿਆ ਨਾ, ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇਰੇ ਵਿੱਚ ਖੁਦ ਬੈਠ ਗਿਆ ਆ ਕੇ। ਤਾਂਹੀਓ ਸਤਿਗੁਰਾਂ ਨੇ ਆਖਿਆ, ਏ ਸ਼ਰੀਰਾ ਮੇਰਿਆ, ਉਹ ਮੇਰਿਆ ਸ਼ਰੀਰਾ, ਪੂਰੇ ਇਸ ਬਦਨ ਨੂੰ, ਇਸ ਪੂਰੇ ਸਰੀਰ ਨੂੰ, ਬਾਡੀ ਨੂੰ ਸਤਿਗੁਰਾਂ ਨੇ ਆਖਿਆ, ਹਰ ਤੁਮ ਮਹਿ ਜੋਤ ਰਖੀ। ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਤੇਰੇ ਵਿੱਚ ਆਪਣੀ ਜੋਤ ਰੱਖੀ ਹੋਈ ਹੈ। ਤੂੰ ਇਹ ਨਾ ਸਮਝ ਕੇ ਮੈਂ ਹਾਂ, ਨਹੀਂ, ਤੇਰੇ ਅੰਦਰ ਕੋਈ ਹੋਰ ਵੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਉਹ ਸਰਬ ਵਿਆਪਕ ਅਕਾਲ ਪੁਰਖ ਹੈ। ਜੋਤ ਰੱਖੀ ਤਾਂ ਤੂੰ ਜੱਗ ਮਹਿ ਆਇਆ, ਤਾਂ ਕਰਕੇ ਤੂੰ ਇਸ ਸੰਸਾਰ ਦੇ ਵਿੱਚ ਆਇਆ, ਕਿਉਂਕਿ ਤੇਰੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਖੁਦ ਬਿਰਾਜਮਾਨ ਹੋ ਗਿਆ।
ਕਹੋ ਰਵਿਦਾਸ ਹਾਥ ਪੈ ਨੇਰੈ। ਰੱਬ ਸਾਨੂੰ ਦਿਸਦਾ ਨਹੀਂ, ਪਰ ਉਹ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਹਰ ਜੋਤ ਰਖੀ ਤੁਧ ਵਿੱਚ ਤਾਂ ਤੂੰ ਜਗ ਮਹਿ ਆਇਆ। ਸਰੀਰਾ, ਇੱਕ ਗੱਲ ਧਿਆਨ ਨਾਲ ਸੁਣ। ਸਾਰੀ ਕਾਇਨਾਤ ਦੇ ਮਨੁੱਖਾਂ ਨੂੰ, ਇਨਸਾਨਾਂ ਨੂੰ ਗੁਰੂ ਪਾਤਸ਼ਾਹ ਜੀ ਸੰਬੋਧਨ ਹੋ ਕੇ ਸਮਝਾਉਣਾ ਕਰਦੇ ਨੇ। ਸਤਿਗੁਰ ਕਹਿੰਦੇ, ਹਰ ਪਰਮਾਤਮਾ ਨੇ ਜੋਤ ਰੱਖੀ ਤੁਧ ਵਿੱਚ, ਆਪਣੀ ਜੋਤ ਤੇਰੇ ਵਿੱਚ ਰੱਖੀ ਹੋਈ ਹੈ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇਹ ਬ੍ਰਹਿਮੰਡ ਸਾਜਿਆ, ਬ੍ਰਹਿਮੰਡ ਵਿੱਚ ਜਿੱਥੇ ਆਪ ਬੈਠਾ, ਉੱਥੇ ਤੈਨੂੰ ਸਾਜ ਕੇ ਤੇਰੇ ਵਿੱਚ ਵੀ ਬੈਠਾ। ਬਸ ਤੈਨੂੰ ਦੇਖਣਾ ਪਏਗਾ, ਸਤਿਗੁਰ ਕਹਿੰਦੇ। ਤੇ ਪਰਮਾਤਮਾ ਨੇ ਜੋਤ ਰੱਖ ਕੇ ਤੇਰੇ ਅੰਦਰ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਤੇਰੇ ਰਾਹੀਂ ਇਸ ਸੰਸਾਰ ਦੇ ਵਿੱਚ ਲਿਆਂਦਾ। ਜਿੱਥੇ ਤੂੰ ਆਇਆ, ਉੱਥੇ ਰੱਬ ਤੇਰੇ ਅੰਦਰ ਬੈਠ ਕੇ ਆਪ ਵੀ ਆਇਆ। ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜੱਗ ਮਹਿ ਆਇਆ। ਹੇ ਸਰੀਰਾ, ਨਹੀਂ ਤੇਰੀ ਕੋਈ ਹੈਸੀਅਤ ਨਹੀਂ ਸੀ, ਔਕਾਤ ਨਹੀਂ ਸੀ, ਤੇਰੀ ਕੋਈ ਮਰਜ਼ੀ ਨਹੀਂ ਸੀ ਕਿ ਤੂੰ ਆਪੇ ਇਸ ਸੰਸਾਰ ਦੇ ਵਿੱਚ ਆ ਗਿਆ। ਨਹੀਂ, ਤੈਨੂੰ ਇਸ ਸੰਸਾਰ 'ਤੇ ਲੈ ਕੇ ਆਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਰੱਬ ਹੈ, ਜਿਹਨੂੰ ਤੂੰ ਭੁਲਾਈ ਬੈਠਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਇੱਥੇ ਹੀ ਬਸ ਨਹੀਂ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਅਕਾਲ ਪੁਰਖ ਹੈ, ਹਰ ਪਰਮਾਤਮਾ ਹੈ, ਉਹ ਆਪੇ ਹੀ ਮਾਤਾ ਬਣਿਆ ਹੋਇਆ ਹੈ ਤੇਰਾ, ਆਪੇ ਹੀ ਪਿਤਾ ਬਣਿਆ ਹੋਇਆ ਹੈ। ਇਸ ਸੰਸਾਰ 'ਤੇ ਤੂੰ ਆਇਆ, 9 ਮਹੀਨੇ ਮਾਤਾ ਦੇ ਪੇਟ ਵਿੱਚ ਰਿਹਾ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਮਾਂ ਬਾਪ ਬਣ ਕੇ ਤੈਨੂੰ ਪਾਲਿਆ, ਪ੍ਰਤਪਾਲਣਾ ਕੀਤੀ ਹੈ। ਜਦੋਂ ਤੂੰ ਇਸ ਸੰਸਾਰ 'ਤੇ ਜਨਮ ਲਿਆ ਤੇ ਅਖੀਰਲੇ ਮੌਤ ਦੇ ਪਲ ਤੱਕ, ਮਰਨ ਤੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇਰਾ ਮਾਤਾ ਪਿਤਾ ਬਣ ਕੇ ਸਹਾਈ ਰਹੇਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ, ਇਹ ਜਿੰਦ ਪੈਦਾ ਕਰਕੇ ਜਗਤ ਦਿਖਾਇਆ, ਇਹ ਤੈਨੂੰ ਸੰਸਾਰ ਦਿਖਾਇਆ ਹੈ। ਤੇ ਗੁਰੂ ਪਿਆਰਿਓ, ਜਿੱਥੇ ਸਾਡੇ ਮਾਤਾ ਪਿਤਾ ਨੇ ਇਹ ਸਾਨੂੰ ਸੰਸਾਰ ਵਿਖਾਇਆ, ਉੱਥੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਜਿਹਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਅਸੀਂ ਆਪਣੇ ਮਾਤਾ ਪਿਤਾ ਦੇ ਗ੍ਰਹਿ ਵਿਖੇ ਜਨਮ ਲਿਆ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਗੁਰ ਪ੍ਰਸਾਦੀ ਬੁੱਝਿਆ ਚਲਤ ਹੋਆ ਚਲਤ ਨਦਰੀ ਆਇਆ। ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦੀ, ਪ੍ਰਸਾਦੀ ਦਾ ਅਰਥ ਹੈ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਮਿਹਰ ਦੇ ਨਾਲ, ਗੁਰੂ ਦੀ ਰਹਿਮਤ ਦੇ ਨਾਲ ਬੁੱਝਿਆ। ਕੀ ਬੁੱਝ ਲਿਆ? ਚਲਤ ਹੋਆ ਚਲਤ ਨਦਰੀ ਆਇਆ। ਚਲਤ ਦਾ ਅਰਥ ਹੈ ਖੇਡ, ਤਮਾਸ਼ਾ। ਇਹ ਜਿਹੜਾ ਸੰਸਾਰ ਹੈ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇੱਕ ਖੇਡ, ਇੱਕ ਤਮਾਸ਼ਾ ਪੈਦਾ ਕੀਤਾ ਹੋਇਆ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ, ਨਦਰੀ ਆਇਆ। ਤੂੰ ਇਸ ਸੰਸਾਰ ਦੇ ਵਿੱਚ ਆਇਆ ਤੇ ਤੈਨੂੰ ਇਸ ਖੇਡ ਰੂਪੀ ਜਗਤ ਤਮਾਸ਼ੇ ਦੀ ਸਮਝ ਲੱਗ ਗਈ। ਤੇ ਗੁਰੂ ਪਾਤਸ਼ਾਹ ਕਹਿੰਦੇ, ਹੇ ਸਰੀਰਾ, ਧਿਆਨ ਨਾਲ ਸੁਣ।
ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮਹਿ ਆਇਆ।
ਗੁਰੂ ਪਾਤਸ਼ਾਹ ਕਹਿੰਦੇ, ਸ੍ਰਿਸ਼ਟੀ ਦਾ, ਇਹ ਬ੍ਰਹਿਮੰਡ ਦਾ ਮੂਲ ਰਚਿਆ ਪ੍ਰਮਾਤਮਾ ਨੇ, ਤੇ ਮੂਲ ਇਸ ਤਰ੍ਹਾਂ ਰਚਿਆ, ਸਾਰਾ ਕੁਝ ਬਣਾ ਕੇ ਵਿੱਚ ਆਪ ਬੈਠਾ। ਇਸੇ ਤਰ੍ਹਾਂ ਤੇਰਾ ਸਰੀਰ ਬਣਾ ਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰੱਬ ਤੇਰੇ ਵਿੱਚ ਬੈਠਾ, ਤਾਂ ਤੂੰ ਜੱਗ ਮਹਿ ਆਇਆ। ਤੈਨੂੰ ਰੱਬ ਹੈ ਜਿਹੜਾ ਇਸ ਸੰਸਾਰ ਤੇ ਲੈ ਕੇ ਆਇਆ ਹੈ। ਹੋਰ ਤੂੰ ਕਿਸੇ ਤਰੀਕੇ ਨਾਲ ਆਪਣੀ ਮਰਜ਼ੀ ਦੇ ਨਾਲ ਜਾਂ ਤੈਨੂੰ ਕੋਈ ਅੱਜ ਦਾ ਪੀਰ ਬਾਬਾ ਕੋਈ ਦੇਵਤਾ ਨਹੀਂ ਲੈ ਕੇ ਆਇਆ। ਜੇ ਲੈ ਕੇ ਆਇਆ, ਤੈਨੂੰ ਰੱਬ ਲੈ ਕੇ ਆਇਆ, ਤੇ ਤੂੰ ਉਹਨੂੰ ਹੀ ਭੁਲਾ ਬੈਠਾ। ਦਾਤ ਪਿਆਰੀ ਵਿਸਰਿਆ ਦਾਤਾਰ, ਪਰਮਾਤਮਾ ਨੂੰ ਭੁੱਲ ਗਿਆ ਤੂੰ, ਬਸ ਰੱਬ ਨੂੰ ਭੁੱਲ ਕੇ ਕੁਰਾਹੇ ਪੈ ਗਿਆ। ਇਸ ਕਰਕੇ ਓਏ ਸ਼ਰੀਰਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰੱਬ ਨੇ ਤੈਨੂੰ ਪੈਦਾ ਕੀਤਾ, ਬਣਾਇਆ, ਸੰਸਾਰ ਦਿਖਾਇਆ, ਉਹਦਾ ਨਾਮ ਜਪਿਆ ਕਰ, ਉਹਦੇ ਨਾਲ ਜੁੜ ਕੇ ਰਿਹਾ ਕਰ। ਸੋ ਗੁਰੂ ਪਿਆਰਿਓ, ਆਨੰਦ ਸਾਹਿਬ ਜੀ ਦੀ ਇਹ 33 ਨੰਬਰ ਪੌੜੀ ਸੀ, ਜਿਸ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਇਹ ਸੁੰਦਰ ਉਪਦੇਸ਼ ਜੀਵਨ ਦਾ ਇੱਕ ਗਹਿਣਾ ਬਣਾਉਣ ਦੇ ਲਈ, ਜੀਵਨ ਦੇ ਵਿੱਚ ਇੱਕ ਖੁਸ਼ੀ, ਆਨੰਦ, ਖੇੜਾ ਪੈਦਾ ਕਰਨ ਦੇ ਲਈ ਸਾਡੇ ਸਨਮੁਖ ਰੱਖਿਆ ਹੈ। ਆਓ ਆਪਾਂ ਇਸ ਸ਼ਬਦ ਨੂੰ ਆਪਣੇ ਜੀਵਨ ਦਾ ਗਹਿਣਾ ਬਣਾਈਏ।